ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕੋ ਸਦਾ ਆਦੇਸ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਿਆਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੱਠਵੀਂ ਅਸ਼ਟਪਦੀ ਦਾ ਸੱਤਵਾਂ ਪਦਾ ਆਪ ਜੀ ਨੇ ਸਰਵਣ ਕੀਤਾ ਹੈ, ਜੋ ਅੱਠਵੀਂ ਅਸ਼ਟਪਦੀ ਬ੍ਰਹਮ ਗਿਆਨੀ ਵਾਲੀ ਕਹਿੰਦੇ ਹਨ। ਤੋ ਸੱਤਵੇਂ ਪਦੇ ਰਾਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਉਪਦੇਸ਼ ਬਖਸ਼ਦੇ ਆ, ਆਓ ਸਾਂਝਾ ਕਰਦੇ ਹਾਂ। ਗੁਰਬਾਣੀ ਦੇ ਨਾਲ ਚਰਨਾਂ ਨਾਲ ਮਨੋਬਿਰਤੀਆਂ ਜੋੜਦੇ ਹੋਏ ਗੁਰੂ ਚਰਨਾਂ ਵਿਖੇ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਕੀ ਕੀਮਤ ਨਾਹੀ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ।
ਸਤਿਗੁਰੂ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਦੀ ਕੀਮਤ ਨਹੀਂ ਕੋਈ ਪਾ ਸਕਦਾ। ਮਤਲਬ ਉਸ ਦੇ ਅੰਦਰ ਕੀ ਕੁਝ ਹੋ ਸਕਦਾ ਕੋਈ ਦੱਸ ਨਹੀਂ ਸਕਦਾ, ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਇਹ ਸਾਰੀ ਦੁਨੀਆ ਦਾ ਪੈਸਾ ਇਕੱਠਾ ਕਰਕੇ ਕੀਮਤ ਪਾਈਏ ਤਾਂ ਨਹੀਂ ਪੈਂਦੀ। ਜੇ ਕੋਈ ਆਪਣੀਆਂ ਸਿਆਣਪਾਂ ਨਾਲ ਸੋਚੇ ਕਿ ਮੈਂ ਬ੍ਰਹਮ ਗਿਆਨੀ ਨੂੰ ਜਾਣ ਸਕਦਾ, ਉਹ ਨਹੀਂ ਜਾਣ ਸਕਦਾ। ਉਹਦੇ ਅੰਤਸ਼ਕਰਨ ਵਿੱਚ ਕਿੰਨੇ ਸ਼ੁਭ ਗੁਣ ਵਸਦੇ ਆ ਇਹ ਕੋਈ ਦੱਸ ਨਹੀਂ ਸਕਦਾ। ਹਰੀ ਪਰਮੇਸ਼ਰ ਦਾ ਰੂਪ ਹੋਣ ਕਰਕੇ ਬ੍ਰਹਮ ਗਿਆਨੀ ਦੀ ਕੀਮਤ ਕਿਸੇ ਪਾਸੋਂ ਨਹੀਂ ਪਾਈ ਜਾ ਸਕਦੀ, ਕਿਉਂਕਿ ਪਰਮੇਸ਼ਰ ਦਾ ਹੀ ਰੂਪ ਹੋ ਜਾਂਦਾ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ। ਪਾਤਸ਼ਾਹ ਜੀ ਕਹਿੰਦੇ ਉਸ ਬ੍ਰਹਮ ਗਿਆਨੀ ਦੇ ਅੰਤਸ਼ਕਰਨ ਹਿਰਦੇ ਵਿੱਚ ਸਾਰਾ ਸੰਸਾਰ ਦੇ ਵਰਤਾਰੇ ਨੂੰ ਜਾਣਦੇ ਹਨ, ਪਰ ਸਾਰਿਆਂ ਪਦਾਰਥਾਂ ਨੂੰ ਮਨ ਵਿੱਚ ਮਿਥਿਆ ਜਾਣ ਕੇ ਹਰੀ ਵਾਹਿਗੁਰੂ ਦੇ ਨਾਮ ਵਿੱਚ ਜੁੜੇ ਰਹਿੰਦੇ ਹਨ। ਬ੍ਰਹਮ ਗਿਆਨੀ ਚਾਹੇ ਤਾਂ ਕੁਝ ਵੀ ਕਰ ਸਕਦਾ ਹੈ, ਪਰ ਕਰਦਾ ਨਹੀਂ। ਉਹ ਸਾਰੀ ਦੁਨੀਆ ਦੇ ਵਰਤਾਰੇ ਨੂੰ ਜਾਣਦਾ ਹੈ, ਪਰ ਖੁਦ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਹੈ। ਕੋਈ ਉਹਦੀ ਕੀਮਤ ਨਹੀਂ ਪਾ ਸਕਦਾ, ਕੋਈ ਉਹਦੇ ਬਾਰੇ ਪੂਰਾ ਜਾਣ ਨਹੀਂ ਸਕਦਾ। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਐਸੇ ਬ੍ਰਹਮ ਨੂੰ ਜਾਣਨ ਵਾਲੇ ਬ੍ਰਹਮ ਗਿਆਨੀ ਦਾ ਭੇਤ ਕੌਣ ਪਾ ਸਕਦਾ ਹੈ? ਭਾਵ ਨਹੀਂ ਪਾ ਸਕਦਾ। ਤਾਂ ਤੇ ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਐਸੇ ਬ੍ਰਹਮ ਗਿਆਨੀ ਨੂੰ ਮੈਂ ਹਮੇਸ਼ਾ ਹੀ ਹੱਥ ਬੰਨ੍ਹ ਕੇ ਨਮਸਕਾਰ ਕਰਦਾ ਹਾਂ। ਸਬਰ ਅੰਦਰ ਸਾਬਰੀ ਤਨ ਏਵੈ ਜਾਲੇਨ, ਹੋਣ ਜੀ ਖੁਦਾਇ ਦਾ ਭੇਤ ਨ ਕਿਸੈ ਦੇਨ। ਜਿਸ ਵੇਲੇ ਸੁਕਰਾਤ ਫਕੀਰ ਨੂੰ, ਸ਼ਮਸ ਤਰਵੇਜ ਨੂੰ ਮੌਕੇ ਦੀ ਸਰਕਾਰ ਨੇ ਜੇਲ੍ਹ ਵਿੱਚ ਬੰਦ ਕਰ ਦਿੱਤਾ, ਤਾਂ ਬਾਹਰਲੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਭਾਰਤ ਵਿੱਚ ਬਹੁਤ ਬ੍ਰਹਮ ਗਿਆਨੀ ਹਨ। ਉਹਨਾਂ ਨੇ ਕਹਿੰਦੇ ਆਪਣਾ ਇੱਕ ਬੰਦਾ ਭੇਜਿਆ ਜਾਂ ਦੋ ਬੰਦੇ ਭੇਜਿਆ, ਜਾਓ ਕਿਸੇ ਬ੍ਰਹਮ ਗਿਆਨੀ ਦੇ ਕੋਲੋਂ ਸਬਰ ਅਤੇ ਸੰਤੋਖ ਦਾ ਅਰਥ ਪੁੱਛ ਕੇ ਆਓ। ਕਹਿੰਦੇ ਉਹ ਆਏ, ਹੁਣ ਸਰਕਾਰੀ ਬੰਦੇ ਆ ਤੇ ਆ ਕੇ ਪਹਿਲਾਂ ਸਰਕਾਰ ਨੂੰ ਮਿਲਦੇ ਆ। ਉਸ ਮੌਕੇ ਦੀ ਸਰਕਾਰ ਹੈ ਔਰੰਗਜ਼ੇਬ, ਉਹਨੂੰ ਪੁੱਛਦੇ ਆ ਕਿ ਤੇਰੇ ਰਾਜ ਦੇ ਵਿੱਚ ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਵਾਓ, ਸਾਨੂੰ ਪਤਾ ਲੱਗਿਆ ਕਿ ਭਾਰਤ ਵਿੱਚ ਬ੍ਰਹਮ ਗਿਆਨੀ ਬਹੁਤ ਹੈ ਔਰ ਅਸੀਂ ਉਹਨਾਂ ਦੇ ਕੋਲੋਂ ਆ ਦੋ ਸ਼ਬਦ ਹਨ ਸਬਰ ਤੇ ਸੰਤੋਖ, ਇਹਨਾਂ ਦੇ ਅਰਥ ਪੁੱਛਣੇ ਆ। ਬਹੁਤ ਸਾਰੇ ਗਿਆਨੀਆਂ ਨਾਲ ਮਿਲਾਇਆ ਗਿਆ ਪਰ ਉਹਨਾਂ ਦੀ ਤਸੱਲੀ ਨਾ ਹੋਈ। ਅਖੀਰ ਗੁਰੂ ਪਿਆਰਿਓ ਸ਼ਮਸ ਤਬਰੇਜ, ਜਿਸ ਨੂੰ ਔਰੰਗਜ਼ੇਬ ਨੇ ਗਲੀਆਂ ਵਿੱਚੋਂ ਘੁੰਮਦੇ ਹੋਏ ਨੂੰ, ਮਸਤੀ ਵਿੱਚ ਘੁੰਮ ਰਹੇ ਨੂੰ ਫੜ ਕੇ ਜੇਲ੍ਹ ਵਿੱਚ ਸੁੱਟਿਆ ਸੀ। ਔਰ ਗੁਰੂ ਪਿਆਰੋ ਕਹਿੰਦੇ ਜਾਓ ਉਹਨੂੰ ਪੁੱਛ ਲਓ, ਕਹਿੰਦੇ ਹਾਂ ਉਹਨੂੰ ਮਿਲਾਓ। ਜੇਲ੍ਹ ਵਿੱਚ ਗਏ, ਮੁਲਾਕਾਤ ਕਰਾਈ। ਕਹਿੰਦੇ ਅਸੀਂ ਤੁਹਾਡੇ ਕੋਲੋਂ ਦੋ ਸ਼ਬਦਾਂ ਦੇ ਮਾਇਨੇ ਪੁੱਛਣ ਵਾਸਤੇ ਆਏ ਹਾਂ, ਸਾਨੂੰ ਪਤਾ ਲੱਗਿਆ ਤੁਸੀਂ ਬਹੁਤ ਵੱਡੇ ਬ੍ਰਹਮ ਗਿਆਨੀ ਹੋ। ਉਹ ਕਹਿਣ ਲੱਗਿਆ ਕੋਈ ਗੱਲ ਨਹੀਂ, ਦੱਸ ਦਿਆਂਗੇ, ਪਰ ਕੱਲ੍ਹ ਨੂੰ ਸਾਡੇ ਵਾਸਤੇ ਇੱਕ ਚਾਦਰ ਤੇੜ ਬੰਨ੍ਹਣ ਵਾਸਤੇ ਔਰ ਇੱਕ ਪਾਣੀ ਦਾ ਘੜਾ ਭਰ ਕੇ ਲਿਆਇਓ, ਇਸ਼ਨਾਨ ਕਰਕੇ ਦੱਸਾਂਗੇ। ਕਿਉਂਕਿ ਨਗਨ ਅਵਸਥਾ ਵਿੱਚੋਂ ਰਹਿੰਦਾ ਸੀ, ਜੇਲ੍ਹ ਵਿੱਚ ਵੀ ਉਸੇ ਤਰ੍ਹਾਂ ਸੀ। ਇੱਕ ਦਿਨ ਔਰੰਗਜ਼ੇਬ ਲੰਘਣ ਲੱਗਿਆ, ਉਸ ਨੂੰ ਨਗਨ ਅਵਸਥਾ ਵਿੱਚ ਦੇਖਿਆ ਤੇ ਇੱਕ ਦੁਸ਼ਾਲਾ ਉਹਨੂੰ ਹਾਥੀ ਤੋਂ ਲਾਹ ਕੇ ਫੜਾ ਦਿੱਤਾ। ਕਹਿੰਦੇ ਆ ਦੁਸ਼ਾਲਾ ਦਿਓ, ਇਹਨੂੰ ਪਿੰਡੇ ਤੇ ਪਾ ਲਵੇ। ਤਾਂ ਗੁਰੂ ਪਿਆਰਿਓ ਨੇੜੇ ਅੱਗ ਮੱਚ ਰਹੀ ਸੀ, ਉਹਨੇ ਉਹ ਦੁਸ਼ਾਲਾ ਅੱਗ ਵਿੱਚ ਰੱਖ ਦਿੱਤਾ। ਰਾਜੇ ਨੂੰ ਗੁੱਸਾ ਆਇਆ ਤੇ ਗੁੱਸੇ ਵਿੱਚ ਆ ਕੇ ਉਸਨੇ ਫਕੀਰ ਨੂੰ ਫੜ ਕੇ ਅੰਦਰ ਕਰਵਾ ਦਿੱਤਾ। ਹੁਣ ਉਹ ਦੋਨੇ ਮਨੁੱਖ ਜਿਹੜੇ ਬਾਹਰਲੇ ਦੇਸ਼ ਚੋਂ ਆਏ ਐ, ਵਲਾਇਤ ਚੋਂ ਆਏ ਨੇ, ਉਹ ਪੁੱਛਦੇ ਹਨ ਦੱਸੋ ਜੀ। ਉਹਨੇ ਦੂਜੇ ਦਿਨ ਇੱਕ ਚਾਦਰ ਲਈ ਜੋ ਤੇੜ ਬੰਨੀ ਹੈ ਔਰ ਪਾਣੀ ਦਾ ਘੜਾ ਲਿਆ, ਉਹਦੇ ਨਾਲ ਇਸ਼ਨਾਨ ਕੀਤਾ। ਕਹਿੰਦਾ ਲਓ ਦੇਖੋ। ਇੱਕ ਦੇ ਸਿਰ ਤੇ ਹੱਥ ਰੱਖਿਆ, ਉਹਦਾ ਧਿਆਨ ਜੁੜਿਆ ਤਾਂ ਕੀ ਦੇਖਦਾ ਕਿ ਉਸ ਦੇ ਆਸੇ-ਪਾਸੇ ਬੇਅੰਤ ਰੂਹਾਂ ਖੜੀਆਂ ਹੱਥ ਬੰਨ੍ਹ ਕੇ ਬੇਨਤੀ ਕਰ ਰਹੀਆਂ ਕਿ ਤੁਸੀਂ ਮਹਾਰਾਜ ਸਾਨੂੰ ਹੁਕਮ ਕਰੋ, ਇਹ ਰਾਜਾ ਕੀ ਚੀਜ਼ ਹੈ, ਇਹਦਾ ਅਸੀਂ ਚੱਡੇ ਗਾਟੇ ਕਰ ਦਈਏ, ਮਤਲਬ ਖਤਮ ਕਰ ਦਈਏ, ਇਹਦਾ ਰਾਜ ਖਤਮ ਕਰ ਦਈਏ, ਤੁਸੀਂ ਸਾਨੂੰ ਹੁਕਮ ਕਰੋ। ਤਾਂ ਉਸ ਵੇਲੇ ਗੁਰੂ ਪਿਆਰਿਓ ਇਹ ਉਹਨਾਂ ਨੂੰ ਉਂਗਲ ਮਾਰ ਰਿਹਾ ਹੈ। ਤਾਂ ਇਸੇ ਤਰ੍ਹਾਂ ਹੀ ਦੂਸਰੇ ਦਿਨ ਫਿਰ ਉਸ ਨੂੰ ਗੁਰੂ ਪਿਆਰਿਓ ਉਸੇ ਤਰ੍ਹਾਂ ਗਿਆਨ ਕਰਵਾਇਆ, ਉਹਨਾਂ ਲੋਕਾਂ ਨੂੰ ਇਹ ਤਜਰਬਾ ਦਿਖਾਇਆ।
ਰੋਜ਼ਾਨਾ ਉਹਦੇ ਕੋਲੇ ਮਾਰਦੇ ਸਨ। ਕੋਲੇ ਮਾਰਨ ਦਾ ਸਮਾਂ ਆਇਆ ਤੇ ਰਾਜੇ ਦੇ ਸਿਪਾਹੀ ਆ ਕੇ ਕੋਲੇ ਮਾਰਨ ਲੱਗੇ। ਉਹਦੇ ਕੋਲੇ ਵੱਜ ਰਹੇ ਹਨ, ਉਹ ਕੋਲੇ ਖਾ ਰਿਹਾ ਹੈ ਔਰ ਗੁਰੂ ਪਿਆਰਿਓ ਕੋਲੇ ਖਾਂਦਾ ਹੋਇਆ ਉਹ ਉਂਗਲ ਮਾਰ ਰਿਹਾ ਹੈ। ਤੇ ਜਿਸ ਨੂੰ ਇਹ ਚੀਜ਼ ਵਿਖਾਈ ਸੀ ਗੁਰੂ ਪਿਆਰਿਓ, ਉਹ ਕੀ ਦੇਖ ਰਿਹਾ ਹੈ ਕਿ ਇਹ ਉਂਗਲ ਕਿਉਂ ਮਾਰ ਰਿਹਾ? ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਕਹਿੰਦੀਆਂ ਤੁਸੀਂ ਇਹ ਸਜ਼ਾ ਕਿਉਂ ਭੋਗ ਰਹੇ ਹੋ, ਸਾਨੂੰ ਹੁਕਮ ਕਰੋ ਅਸੀਂ ਇਸ ਰਾਜ ਨੂੰ ਮਿੱਟੀ ਵਿੱਚ ਮਿਲਾ ਦਈਏ। ਇਸੇ ਤਰ੍ਹਾਂ ਹੀ ਸਤਿਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਆ, ਉਹਨਾਂ ਕੋਲੇ ਵੀ ਬੇਅੰਤ ਰੂਹਾਂ ਨਾਮ ਜਪਣ ਵਾਲੀਆਂ ਆਉਂਦੀਆਂ, ਸਾਈਂ ਮੀਆਂ ਮੀਰ ਵਰਗੇ ਤੇ ਹੋਰ। ਉਹ ਕਹਿੰਦੇ ਆ ਮਹਾਰਾਜ ਤੁਸੀਂ ਕਿਉਂ ਤੱਤੀ ਤਵੀ ਤੇ ਕਸ਼ਟ ਝੱਲ ਰਹੇ ਹੋ? ਇੰਨੀ ਸ਼ਕਤੀ ਦੇ ਮਾਲਕ ਹੋ ਕੇ ਫਿਰ ਵੀ ਸਬਰ ਵਿੱਚ ਤੁਸੀਂ ਤਵੀ ਤੇ ਬੈਠੇ ਹੋ। ਜੇ ਹੁਕਮ ਹੋਵੇ ਤਾਂ ਸਾਨੂੰ ਆਗਿਆ ਦਿਓ, ਅਸੀਂ ਇਹਦਾ ਰਾਜ ਨੂੰ ਖਤਮ ਕਰ ਦਈਏ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਨਹੀਂ ਭਾਈ, ਸਾਡੇ ਖੇਡ ਵਿੱਚ ਕਿਸੇ ਨੇ ਨਹੀਂ ਦਖਲ ਦੇਣਾ। ਉਹਨਾਂ ਦੇ ਨਾਲ ਦੇ ਸਿੱਖਾਂ ਨੇ ਵੀ ਬੇਨਤੀ ਕੀਤੀ, ਮਹਾਰਾਜ ਸਾਨੂੰ ਆਗਿਆ ਦਿਓ। ਤੋ ਇੱਕ ਸਿੱਖ ਨੇ ਕਿਹਾ ਮਹਾਰਾਜ ਮੈਨੂੰ ਆਗਿਆ ਦਿਓ, ਮੇਰੇ 'ਚ ਇੰਨੀ ਸ਼ਕਤੀ ਆ ਕਿ ਮੈਂ ਦਿੱਲੀ ਤੇ ਲਾਹੌਰ ਦਾ ਮੱਥਾ ਪੜਾ ਦਿਆਂ, ਇੱਟ ਨਾਲ ਇੱਟ ਖੜਕਾ ਦਿਆਂ। ਪਾਤਸ਼ਾਹ ਕਹਿਣ ਲੱਗੇ ਇੰਨੀ ਸ਼ਕਤੀ ਕਿੱਥੋਂ ਪਾਈ ਆ? ਕਹਿੰਦਾ ਇਹ ਸ਼ਕਤੀ ਤੁਹਾਡੇ ਕੋਲੋਂ ਹੀ ਪ੍ਰਾਪਤ ਹੋਈ ਆ। ਤੋ ਇਸ ਕਰਕੇ ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕੋਲ ਕਿੰਨੀ ਤਾਕਤ ਹੈ ਇਸ ਗੱਲ ਨੂੰ ਕੋਈ ਨਹੀਂ ਜਾਣ ਸਕਦਾ। ਤਾਂ ਤੇ ਬਸ ਉਹਨੂੰ ਨਮਸਕਾਰ ਹੀ ਕਰਨੀ ਬਣਦੀ ਹੈ। ਜਿਸ ਅੱਗੇ ਜੋਰ ਨ ਚੱਲੀ ਖਲੈ ਕੀਚੈ ਅਰਦਾਸ, ਪਰਮੇਸ਼ਰ ਬਾਰੇ ਵੀ ਕਿਹਾ, ਉਹਦੇ ਅੱਗੇ ਬੇਨਤੀ ਕਰਨਾ ਹੀ ਬਣਦਾ ਹੈ। ਤਾਂ ਐਸਾ ਸਬਰ ਤੇ ਸੰਤੋਖ ਦੇ ਅਰਥ ਉਹਨਾਂ ਬਲੈਤ ਵਾਲਿਆਂ ਨੂੰ ਦੱਸੇ ਉਸ ਗੁਰੂ ਪਿਆਰੋ ਸ਼ਮਸ ਤਬਰੇਜ਼ ਨੇ, ਜਿਸ ਦੇ ਕੋਲ ਚਾਹੇ ਤਾਂ ਛੱਤੀ ਪ੍ਰਕਾਰ ਦੇ ਖਾਣੇ ਖਾ ਸਕਦਾ, ਪਰ ਉਹਨਾਂ ਦਿੱਤੀ ਛੋਲਿਆਂ ਦੀ ਮੁੱਠ ਤੇ ਪਾਣੀ ਦਾ ਕੌਲਾ ਪੀ ਕੇ ਸਾਰਦਾ ਹੈ। ਸਰਬ ਸਬਰ ਅੰਦਰ ਸਾਬਰੀ ਤਨ ਏਵੈ ਜਾਲੇਨ, ਹੋਣ ਜੀ ਖੁਦਾਏ ਦਾ ਭੇਤ ਨਾ ਕਿਸੈ ਦੇਣ। ਉਹ ਸਬਰ ਦੇ ਵਿੱਚ ਰਹਿੰਦੇ ਹਨ, ਸੰਤੋਖ ਵਿੱਚ ਰਹਿੰਦੇ ਆ, ਰੱਬ ਦੇ ਨੇੜੇ ਪਹੁੰਚ ਕੇ ਕਿਸੇ ਨੂੰ ਦੱਸਦੇ ਨਹੀਂ ਕਿ ਸਾਡੀ ਕਿੰਨੀ ਕੁ ਪਹੁੰਚ ਹੈ। ਸਾਰੀ ਸ੍ਰਿਸ਼ਟੀ ਉਹਨਾਂ ਨੂੰ ਨਮਸਕਾਰ ਕਰਦੀ ਆ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਿਆਖਰ, ਬ੍ਰਹਮ ਗਿਆਨੀ ਦਾ ਕੋਈ ਅਧਾਖਰ ਮਤਲਬ ਅੱਧਾ ਅੱਖਰ ਵੀ ਕਥਿਆ ਹੋਇਆ ਆਲਾ ਨਹੀਂ ਜਾਂਦਾਗਾ, ਉਹਦੇ ਮੁਖ ਚੋਂ ਇੱਕ ਬਚਨ ਨਿਕਲਣ ਦੀ ਦੇਰ ਆ। ਜਿਵੇਂ ਇੱਕ ਵਾਰ ਸ਼ਮਸ ਤਬਰੇਜ਼ ਨੇ ਗੁਰੂ ਪਿਆਰਿਓ ਇੱਕ ਡੱਕਿਆਂ ਦਾ ਮੰਜਾ ਜਿਹਾ ਬਣਾ ਕੇ ਇੱਕ ਬੱਚੇ ਨੂੰ ਫੜਾਤਾ, ਕਹਿੰਦੇ ਜਾ ਹੋਕਾ ਦੇ ਕੇ ਆ ਗਲੀਆਂ ਵਿੱਚ, ਮੈਂ ਦਿੱਲੀ ਦਾ ਤਖਤ ਵਿਕਾਊ ਹੈ ਦਸ ਹਜ਼ਾਰ ਚ, ਜੇ ਕਿਸੇ ਨੇ ਲੈਣਾ ਤਾਂ ਲੈ ਲਓ। ਕਹਿੰਦੇ ਉਹ ਬੱਚਾ ਹੱਥ ਵਿੱਚੋਂ ਮੰਜਾ ਜਿਹਾ ਫੜ ਕੇ ਡੱਕਿਆਂ ਦਾ ਬਣਾਇਆ, ਤੀਲਾਂ ਦਾ ਬਣਾਇਆ, ਗਲੀਆਂ ਵਿੱਚ ਹੋਕਾ ਦਿੰਦਾ ਫਿਰਦਾ ਵੀ ਦਿੱਲੀ ਦਾ ਤਖਤ ਵਿਕਾਊ ਹੈ ਦਸ ਹਜ਼ਾਰ ਚ, ਕਿਸੇ ਲੈਣਾ ਤਾਂ ਲੈ ਲਓ। ਸਿਪਾਹੀਆਂ ਨੇ ਸੁਣਿਆ, ਬੱਚੇ ਨੂੰ ਫੜ ਲਿਆ, ਕਹਿੰਦੇ ਤੈਨੂੰ ਇਹ ਕਿਹਨੇ ਕਿਹਾ ਹੈਗਾ? ਕਹਿੰਦਾ ਮੈਨੂੰ ਸ਼ਮਸ ਤਬਰੇਜ਼ ਨੇ। ਕੀ ਕਿਹਾ? ਉਹ ਕਹਿੰਦਾ ਵੀ ਦਿੱਲੀ ਦਾ ਤਖਤ ਵਿਕਾਊ ਹੈ, ਜਿਹਨੇ ਲੈਣਾ ਲੈ ਲਓ ਦਸ ਹਜ਼ਾਰ ਚ। ਉਹਨਾਂ ਨੇ ਔਰੰਗਜ਼ੇਬ ਨੂੰ ਦੱਸਿਆ, ਉਹ ਕਹਿੰਦਾ ਫੜ ਕੇ ਲਿਆਓ ਬੱਚੇ ਤੋਂ ਤਖਤ ਜਾ। ਇਹ ਸਾਧ ਕੁਛ ਵੀ ਕਰ ਸਕਦੇ ਆ, ਇਹਨਾਂ ਕੋਲੇ ਬੜੀਆਂ ਤਾਕਤਾਂ ਹੁੰਦੀਆਂ। ਔਰ ਉਹ ਤਖਤ ਜਿਹਾ, ਉਹ ਮੰਜਾ ਜਿਹਾ ਰੱਖ ਲਿਆ ਡੱਕਿਆਂ ਦਾ ਬਣਿਆ, ਉਹ ਬੱਚੇ ਨੂੰ ਦਸ ਹਜ਼ਾਰ ਦੇ ਕੇ ਭੇਜਤਾ। ਕਹਿਣ ਤੋਂ ਭਾਵ ਹੈ ਕਿ ਬ੍ਰਹਮ ਗਿਆਨੀ ਦਾ ਮੁਖ ਚੋਂ ਨਿਕਲਿਆ ਅੱਧਾ ਅੱਖਰ ਵੀ ਆਲਾ ਨਹੀਂ ਜਾਂਦਾ। ਜਾਂ ਇਉਂ ਕਹਿ ਦਿਓ ਕਿ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਸਰਬ ਕਾ ਠਾਕੁਰ, ਬ੍ਰਹਮ ਗਿਆਨੀ ਸਾਰੀ ਸ੍ਰਿਸ਼ਟੀ ਦਾ ਮਾਲਕ ਹੁੰਦਾ ਹੈ। ਬ੍ਰਹਮ ਗਿਆਨੀ ਸਭ ਕਾਸੇ ਦਾ ਮਾਲਕ ਹੁੰਦਾ ਹੈ, ਜੋ ਮਰਜ਼ੀ ਕਰ ਸਕਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਇਹ ਪਰਮੇਸ਼ਰ ਦੀ ਅਵਸਥਾ ਹੈ, ਬਸ ਇਹੀ ਬ੍ਰਹਮ ਗਿਆਨੀ ਦੀ ਵੀ ਹੈ। ਬ੍ਰਹਮ ਗਿਆਨੀ ਕੁਛ ਵੀ ਕਰ ਸਕਦਾ ਹੈ। ਤਾਂ ਤੇ ਬ੍ਰਹਮ ਗਿਆਨੀ ਜਿਹੜਾ ਹੈ ਉਹ ਆਪਣੇ ਨਿਜ ਸਰੂਪ ਨਾਲ ਜੁੜਿਆ ਹੁੰਦਾ, ਜਿਸ ਨੂੰ ਸ਼ਸਤਰ ਕੱਟ ਨਹੀਂ ਸਕਦਾ ਤੇ ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ, ਭਾਵ ਉਸ ਦਾ ਕੋਈ ਵੀ ਕਥਨ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਸਰਬ ਕਾ ਠਾਕੁਰ, ਸਾਰਿਆਂ ਦਾ ਮਾਲਕ ਹੈ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਦੀ ਕੀਮਤ ਮਿੱਤ ਮਰਜ਼ਾਦਾ ਕੌਣ ਦੱਸ ਸਕਦਾ ਹੈ? ਭਾਵ ਕੋਈ ਬਿਆਨ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਜਿਹੜਾ ਹੈ ਉਹ ਪ੍ਰੇਮ ਦੇ ਵਿੱਚ ਬੱਝਿਆ ਕੁਛ ਵੀ ਕਰ ਸਕਦਾ ਹੈ। ਜਿਵੇਂ ਹਰ ਰਾਏ ਸਾਹਿਬ ਜੀ ਮਹਾਰਾਜ ਗੁਰੂ ਪਿਆਰਿਓ ਮਾਈ ਦੇ ਘਰ ਜਾ ਕੇ ਪ੍ਰਸ਼ਾਦਾ ਛਕਦੇ ਆ, ਜਿਹੜੀ ਰੋਜ਼ ਯਾਦ ਕਰਦੀ ਸੀ। ਘੋੜੇ ਤੇ ਬੈਠੇ ਬੈਠੇ ਹੀ ਫੜ ਲੈਂਦੇ ਆ ਪ੍ਰਸ਼ਾਦਾ ਤੇ ਉਸੇ ਤਰ੍ਹਾਂ ਉਹ ਪਰੌਠਾ ਗੋਲ ਕਰਕੇ ਖਾ ਲੈਂਦੇ ਆ ਤੇ ਚਲੇ ਜਾਂਦੇ ਆ। ਦੂਜੇ ਦਿਨ ਸਿੱਖਾਂ ਨੇ ਸੋਚਿਆ ਕਿ ਇਸ ਵੇਲੇ ਭੁੱਖ ਲੱਗਦੀ ਆ, ਨਾਲ ਭੋਜਨ ਲੈ ਚੱਲਿਆ ਕਰੀਏ, ਪ੍ਰਸ਼ਾਦਾ ਬਣਾ ਕੇ ਲੈ ਗਏ।
ਜੰਗਲ ਵਿੱਚ ਤੁਰੇ ਜਾਂਦੇ ਕਹਿਣ ਲੱਗੇ, ਜਦ ਸ਼ਿਕਾਰ ਖੇਡਣ ਜਾਂਦੇ ਆ, ਭਾਵੇਂ ਕਿ ਪਾਤਸ਼ਾਹ ਨੇ ਕਿਸੇ ਜਾਨਵਰ ਨੂੰ ਮਾਰਿਆ ਨਹੀਂ, ਪਰ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਜਾਂਦੇ ਸਨ। ਕਹਿਣ ਲੱਗੇ, ਮਹਾਰਾਜ ਪ੍ਰਸ਼ਾਦਾ ਛਕ ਲਓ। ਕਹਿੰਦੇ ਇਹ ਕੋਈ ਪ੍ਰਸ਼ਾਦਾ ਛਕਣ ਦਾ ਢੰਗ ਹੈ, ਕਿਤੇ ਬੈਠ ਕੇ ਛਕਾਂਗੇ। ਕਹਿੰਦੇ ਜੀ ਕੱਲ੍ਹ ਤੁਸੀਂ ਉਹ ਮਾਈ ਦੇ ਘਰੋਂ ਆਈ ਛਕ ਲਿਆ ਸੀਗਾ। ਕਹਿੰਦੇ ਉਹ ਗੱਲ ਹੋਰ ਸੀ। ਸੋ ਬ੍ਰਹਮ ਗਿਆਨੀ ਪ੍ਰੇਮ ਦੇ ਭੁੱਖੇ ਹੁੰਦੇ ਐ, ਉਹਨਾਂ ਦੇ ਨਾਲ ਕੋਈ ਵੀ ਉਹਨਾਂ ਦੇ ਬਰਾਬਰ ਨਹੀਂ ਪਹੁੰਚ ਸਕਦਾ, ਉਹਨਾਂ ਦੀ ਸੋਚ ਨੂੰ ਕੋਈ ਨਹੀਂ ਸਮਝ ਸਕਦਾ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਦੀ ਗਤੀ ਨੂੰ ਬ੍ਰਹਮ ਗਿਆਨੀ ਹੀ ਜਾਣ ਸਕਦਾ ਹੈ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਇਸ ਕਰਕੇ ਉਹ ਪਰਮੇਸ਼ਰ ਦੇ ਰੂਪ ਹੋ ਜਾਂਦੇ ਨੇ। ਹਰ ਕਾ ਸੇਵਕ ਸੋ ਹਰ ਜਿਹਾ। ਬ੍ਰਹਮ ਗਿਆਨੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਐਸੇ ਰੱਬ ਦੇ ਪਿਆਰੇ ਬ੍ਰਹਮ ਗਿਆਨੀ ਨੂੰ ਮੈਂ ਹਮੇਸ਼ਾ ਹੀ ਨਮਸਕਾਰ ਕਰਦਾ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਨੂੰ ਕਹਿ ਰਹੇ ਸੀਗੇ, ਗੁਰਮੁਖ ਖੋਜਤ ਭਏ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਮੈਂ ਐਸੇ ਗੁਰਮੁਖਾਂ ਬ੍ਰਹਮ ਗਿਆਨੀਆਂ ਨੂੰ ਲੱਭਦਾ ਫਿਰਦਾ ਹਾਂ ਜਿਹੜੇ ਪਰਮੇਸ਼ਰ ਨਾਲ ਇੱਕਮਿਕ ਹੋਏ ਹਨ। ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ, ਐਸੇ ਬ੍ਰਹਮ ਗਿਆਨੀ ਨੂੰ ਮੇਰੀ ਹਮੇਸ਼ਾ ਹੀ ਨਮਸਕਾਰ ਹੈ। ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ। ਇਹ ਸੀ ਅੱਠਵੀਂ ਅਸ਼ਟਪਦੀ ਦਾ ਸੱਤਵਾਂ ਪਦਾ ਜੋ ਪੂਰਾ ਹੋਇਆ। ਅੱਗੇ ਅੱਠਵਾਂ ਪਦਾ ਆਰੰਭ ਕਰਦੇ ਹਾਂ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜਿਹੜਾ ਬ੍ਰਹਮ ਗਿਆਨੀ ਹੈ ਉਹ ਹਮੇਸ਼ਾ ਰਹਿੰਦਾ ਹੈ, ਉਹ ਕਦੇ ਮਰਦਾ ਨਹੀਂ, ਬਲਕਿ ਉਹ ਤਾਂ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ। ਉਹਦੇ ਵਿੱਚ ਹਰੀ ਦਾ ਵਾਸਾ ਹੋ ਜਾਂਦਾ, ਉਹ ਹਰੀ ਦਾ ਰੂਪ ਹੋ ਜਾਂਦਾ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ, ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿ।